ਕੇ ਸ਼ਰਮਾ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਨਗਰ ਨਿਵਾਸੀ ਮਾਤਾਓ, ਭੈਣੋ, ਬਜ਼ੁਰਗੋ ਤੇ ਨੌਜਵਾਨ ਭਰਾਵੋ, ਆਓ ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਤੁਹਾਨੂੰ ਪਤਾ ਵੋਟਾਂ ਪੈਣੀਆਂ ਨੇ ਲੋਕ ਸਭਾ ਦੀਆਂ, ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੀ ਐਨ ਕੇ ਸ਼ਰਮਾ ਜੀ, ਉਹਨਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਇੱਥੇ ਤੁਹਾਡੇ ਕੋਲ ਭੇਜਿਆ ਹੈ। ਤੁਸੀਂ ਸਾਰੇ ਉਮੀਦਵਾਰਾਂ ਬਾਰੇ ਜਾਣਦੇ ਹੋ।
ਤੋਂ ਪਹਿਲਾਂ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ ਸਾਹਿਬ ਨੇ ਬੜੇ ਵਿਸਤਾਰ ਪੂਰਵਕ ਆਪ ਜੀ ਨੂੰ ਦੱਸਿਆ ਕਿ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ। ਇਸ ਵਿੱਚ ਆਪਣੇ ਸ਼੍ਰੋਮਣੀ ਅਕਾਲੀ ਦਲ ਤੋਂ ਸ਼੍ਰੀ ਐਨ ਕੇ ਸ਼ਰਮਾ ਜੀ ਉਮੀਦਵਾਰ ਨੇ। ਸਰਦਾਰ ਪ੍ਰਕਾਸ਼ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਪਾਂ ਨੂੰ ਬਹੁਤ ਵਧੀਆ ਉਮੀਦਵਾਰ ਆਪਣੇ ਚ ਭੇਜਿਆ, ਕਿਉਂਕਿ ਉਮੀਦਵਾਰ ਬਾਰੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਿਸ ਇਨਸਾਨ ਨੂੰ ਆਪਾਂ ਵੋਟ ਪਾਉਣ ਲੱਗੇ ਆ, ਜਿਸ ਇਨਸਾਨ ਨੂੰ ਆਪਾਂ ਜਿੱਤ ਦੀ ਕਾਮਨਾ ਕਰਕੇ ਆਪਾਂ ਵੋਟ ਪਾ ਕੇ ਆਪਾਂ ਉਹਦੇ ਲਈ ਇਹ ਸੋਚਣਾ ਕਿ ਪਾਰਲੀਮੈਂਟ 'ਚ ਜਾ ਕੇ ਸਾਡੀ ਗੱਲ ਕਰੇਗਾ, ਆਪਾਂ ਨੂੰ ਉਸ ਇਨਸਾਨ ਬਾਰੇ ਪਤਾ ਜ਼ਰੂਰ ਹੋਣਾ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਬਾਹਰ ਚਾਲੀ ਡਿਗਰੀ ਟੈਂਪਰੇਚਰ ਗਰਮੀ ਹੋਣੀ ਹੈ, ਬਹੁਤ ਦੇਰ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਹੋ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਤਾਂ ਤੁਹਾਨੂੰ ਬੇਨਤੀ ਕਰਨੀ ਆ ਵੀ ਪਹਿਲੀ ਤਰੀਕ ਨੂੰ, ਪਹਿਲੀ ਜੂਨ ਨੂੰ ਵੋਟਾਂ ਪਾਉਣੀਆਂ।
ਇਸ ਵੋਟਾਂ ਨੇ ਦੇਸ਼ ਦਾ ਫਿਊਚਰ ਡਿਸਾਈਡ ਕਰਨਾ ਵੀ ਆਪਣਾ ਦੇਸ਼ ਕਿਸ ਤਰ੍ਹਾਂ ਦਾ। ਮੇਰੀ ਤੁਹਾਨੂੰ ਬੇਨਤੀ ਆ ਵੀ ਪਾਰਟੀਆਂ ਦਾ ਕਿਰਦਾਰ, ਪਾਰਟੀਆਂ ਦੀ ਕਾਰਗੁਜ਼ਾਰੀ, ਕੈਂਡੀਡੇਟ ਦਾ ਕਿਰਦਾਰ, ਉਮੀਦਵਾਰ ਦਾ ਕਿਰਦਾਰ ਤੇ ਉਮੀਦਵਾਰ ਦੀ ਕਾਰਗੁਜ਼ਾਰੀ, ਇਹ ਦੇਖ ਕੇ ਫੈਸਲੇ ਕਰੋ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਦੀ ਲੜਾਈ ਸ਼ੁਰੂ ਤੋਂ ਲੜੀ। ਤੁਸੀਂ ਤਾਂ ਪੜੌਚਾ ਜੇ ਕਪੂਰੀ ਦੇ ਅੰਦਰ ਬਾਦਲ ਸਾਹਿਬ ਮੋਰਚਾ ਨਾ ਲਾਉਂਦੇ ਨਾ, ਨਹਿਰ ਬਣ ਜਾਣੀ ਸੀ। ਆਪਣੇ ਸੂਇਆਂ 'ਚ ਪਾਣੀ ਉਹ ਨਹੀਂ ਲੱਭਣਾ ਤਾਂ ਆਪਾਂ ਨੂੰ। ਕਿਸਾਨਾਂ ਵਾਸਤੇ ਤੁਸੀਂ ਦੇਖ ਲਿਓ, ਚੌਦਾਂ ਲੱਖ ਟਿਊਬਵੈੱਲ ਲੱਗੇ ਪੰਜਾਬ 'ਚ, ਬਾਰਾਂ ਲੱਖ ਟਿਊਬਵੈੱਲਾਂ ਦੇ ਕਨੈਕਸ਼ਨ ਬਾਦਲ ਸਾਹਿਬ ਨੇ ਲਏ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਲਿੰਕ ਰੋਡਾਂ ਬਾਦਲ ਸਾਹਿਬ ਨੇ ਬਣਾਈਆਂ, ਪੰਜਾਬ ਦੀਆਂ ਸੜਕਾਂ, ਥਰਮਲ ਪਲਾਂਟ, ਬਿਜਲੀ, ਫਿਰ ਏਅਰਪੋਰਟ, ਸਕੂਲ, ਕਾਲਜ, ਹਸਪੀਟਲ ਸਾਰੇ ਚੈੱਕ ਕਰ ਲਿਓ, ਉਸ ਟਾਈਮ ਬਣੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਆ ਗਰੀਬਾਂ ਨੂੰ ਸਾਡੀ ਸਰਕਾਰ 'ਚ ਤੀਹ ਕਿਲੋ
ਕੱਲ੍ਹ ਨੂੰ ਦਫ਼ਤਰ ਦਾ ਉਦਘਾਟਨ ਹੈ ਜੀ। ਅਹ ਤੁਹਾਡੇ ਕੋਲ ਗੱਡੀ ਆਊਗੀ ਪਟਿਆਲੇ, ਸਾਰਿਆਂ ਨੇ ਉੱਥੇ ਪਹੁੰਚਣਾ ਹੈ। ਸੋ ਹੁਣ ਮੈਂ ਬੇਨਤੀ ਕਰੂੰਗਾ ਬੀਬੀ ਚੀਮਾ ਜੀ, ਉਹਨਾਂ ਦਾ ਵੀ ਸਨਮਾਨ ਕਰਿਆ ਜਾਊਗਾ। ਜੰਗ ਸਿੰਘ ਜੀ ਰੁੜਕਾ, ਸਰਪੰਚ ਮੈਂ ਆਪਣੇ ਸਰਪੰਚ ਸਾਹਿਬ ਜੀ ਆਪਣਾ ਅੱਗੇ ਸਰੋਪਾ ਲੈਣਗੇ। ਰਵਿੰਦਰ ਸਿੰਘ ਜੀ ਰਾਮਪੁਰ, ਜੰਗ ਸਿੰਘ ਜੀ ਰੁੜਕਾ,
ਸਾਡਾ ਪਿੰਡ ਦਾ ਜੀ ਅਕਾਲੀ ਦਲ
ਬੀਬੀ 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 ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਸਾਬਕਾ ਸਰਪੰਚ ਗੁਰਮੇਲ ਸਿੰਘ।
ਗੁਰਮੇਲ ਜੀ, ਪਿੰਡ ਕਿਹੜਾ ਜੀ?
ਪਿੰਡ ਗੋਪਾਲਪੁਰ ਹੈ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ।
ਉਹ ਅੱਜ ਐਨ ਕੇ ਸ਼ਰਮਾ ਜੀ ਆਏ ਸੀ ਇਲੈਕਸ਼ਨ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ ਐਨ ਕੇ ਸ਼ਰਮਾ ਨੂੰ। ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੀ ਸੀਟ ਤੋਂ ਤੱਕੜੀ ਦੇ ਚੋਣ ਨਿਸ਼ਾਨ ਤੋਂ ਸ਼੍ਰੀ ਐਨ ਕੇ ਸ਼ਰਮਾ ਜੀ ਚੋਣ ਲੜ ਰਹੇ ਨੇ, ਜੋ ਕਿ ਇਹ ਪਿੰਡ ਗੋਪਾਲਪੁਰ ਨਗਰ ਸ਼ੁਰੂ ਤੋਂ ਅਕਾਲੀ ਦਲ ਦਾ ਪਿੰਡ ਹੈ ਤੇ ਇੱਥੋਂ ਅਸੀਂ ਸ਼ਰਮਾ ਜੀ ਨੂੰ ਹੰਗਾਰਾ ਦਿੱਤਾ ਵੀ ਤੁਹਾਨੂੰ ਵਧੀਆ ਲੀਡ ਨਾਲ ਜਿਤਾ ਕੇ ਭੇਜਾਂਗੇ ਇੱਥੋਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇੱਕ ਤਰੀਕ ਨੂੰ ਲੈ ਕੇ?
ਲੋਕਾਂ ਨੂੰ ਤੇ ਸਾਡੀ ਇਹ ਅਪੀਲ ਹੈ ਵੀ ਜਿਹੜੀ ਝਾੜੂ ਪਾਰਟੀ ਹੈ, ਇਹਨਾਂ ਨੇ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਸੀ, ਹਜ਼ਾਰ ਰੁਪਇਆ ਤੁਹਾਨੂੰ ਅਸੀਂ ਬੀਬੀਆਂ ਨੂੰ ਦਾਂਗੇ, ਤੇ ਹੋਰ ਜਿਹੜੀ ਇਹਨਾਂ ਨੇ ਸਕੀਮਾਂ ਕਹੀਆਂ ਸੀ ਉਹ ਕੋਈ ਵੀ ਲਾਗੂ ਨਹੀਂ ਹੈ। ਗੋਪਾਲਪੁਰ ਦੀ ਗੋਪਾਲਪੁਰ ਦੀ ਸੰਗਤ ਬਹੁਤ ਸੂਝਵਾਨ ਹੈ, ਉਹਨਾਂ ਨੇ ਇਹਨਾਂ ਨੂੰ ਦੇਖ ਲਿਆ ਐਮਐਲਏ ਦੀ ਸੀਐਮ ਦੀ ਇਲੈਕਸ਼ਨ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਦੇ ਐਮਐਲਏ ਨੇ ਕਦੇ ਵੀ ਪਿੰਡ 'ਚ ਗੇੜਾ ਨਹੀਂ ਮਾਰਿਆ, ਨਾ ਚੰਗੇ ਨਾ ਮਾੜੇ ਤੇ। ਤੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਐਮਐਲਏ ਹੋ ਗਏ, ਐਮਪੀ ਹੋ ਗਏ, ਅਸੀਂ ਤੂੰ ਵੋਟ ਪਾਉਂਦੇ ਹਾਂ, ਉਹ ਸਾਡੇ ਦੁੱਖ ਦਰਦ ਵਿੱਚ ਪਹੁੰਚਦੇ ਨੇ। ਤੇ ਇਸੇ ਤਰ੍ਹਾਂ ਅੱਜ ਸ਼੍ਰੀ ਐਨ ਕੇ ਸ਼ਰਮਾ ਜੀ ਆਏ ਸੀ, ਸਰਦਾਰ ਸੁਰਜੀਤ ਸਿੰਘ ਗੜੀ ਜਥੇਦਾਰ ਸਾਹਿਬ ਆਏ ਸੀ, ਭੁਪਿੰਦਰ ਸਿੰਘ ਸ਼ੇਖੂਪੁਰ, ਸਾਬਕਾ ਸਰਪੰਚ ਜਸਵੰਤ ਸਿੰਘ ਜੀ, ਸਰਦਾਰ ਸੂਬੇਦਾਰ ਸੁਰਜੀਤ ਸਿੰਘ ਜੀ ਹੋ ਗਈ, ਸਾਡੇ ਵੱਡੇ ਵੀਰ ਜੀ ਮਾਨ ਸਿੰਘ ਹੋ ਗਏ, ਲਾਭ ਸਿੰਘ ਹੋ ਗਏ, ਤੇ ਸਾਡੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਪਿੰਡ ਦੀ ਲੀਡਰਸ਼ਿਪ ਇੱਥੇ ਸਾਰੀ ਮੌਜੂਦ ਸੀ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਅਸੀਂ ਵੋਟਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਝਾੜੂ ਵਾਲਿਆਂ ਦੀ ਸਰਕਾਰ ਦੇਖ ਲਈਏ, ਤੁਸੀਂ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਤੱਕੜੀ ਦੇ ਚੋਣ ਨਿਸ਼ਾਨ ਨੂੰ ਵੋਟਾਂ ਪਾ ਕੇ ਆਪਾਂ ਇਹਨਾਂ ਨੂੰ ਜਿਤਾ ਕੇ ਭੇਜਣਾ, ਤਾਂ ਜੋ ਕਿ ਅਗਲੀ ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਲੋਕ ਸਭਾ 'ਚ ਬਣੇ।